ਸਤਿ ਸ਼੍ਰੀ ਅਕਾਲ ਮੁੱਖ ਮੰਤਰੀ ਸਾਹਿਬ। ਇਹ ਵੀਡੀਓ ਮੈਂ ਖਾਸ ਕਰਕੇ ਤੁਹਾਡੇ ਲਈ ਬਣਾ ਰਹੀ ਹਾਂ। ਮੈਂ ਕੱਲ ਬਾਈ ਭਾਨੇ ਸਿੱਧੂ ਦੇ ਘਰ ਗਈ ਸੀ ਤੇ ਉੱਥੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਸਨ। ਆਪਾਂ ਸਾਰਿਆਂ ਨੇ ਬਾਈ ਭਾਨੇ ਸਿੱਧੂ ਦੀ ਦਾਦੀ ਜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਭ ਨੇ ਦੇਖੀ ਹੈ, ਬੜੀ ਵਾਇਰਲ ਹੋ ਰਹੀ ਹੈ ਔਰ ਉਹਨਾਂ ਨੇ ਜੋ ਅਪੀਲ ਕੀਤੀ ਹੈ ਉਹ ਬੜੀ ਭਾਵੁਕ ਅਪੀਲ ਹੈ, ਹਰ ਕਿਸੇ ਨੂੰ ਬੜਾ ਭਾਵੁਕ ਕਰਦੀ ਹੈ। ਸੋ ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ, ਇਸ ਮਸਲੇ ਨੂੰ ਇੱਥੇ ਹੀ ਸਮਾਪਤ ਕਰੋ। ਤੁਸੀਂ ਇੱਕ ਰਿਸਪੈਕਟਡ ਅਹੁਦੇ ਤੇ ਹੋ, ਉਸ ਅਹੁਦੇ ਤੇ ਜਿੱਥੇ ਆਲੋਚਨਾ ਹੋਣੀ ਇੱਕ ਸੁਭਾਵਿਕ ਜਿਹੀ ਗੱਲ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਐਮਐਲਏ ਹੈ ਤੇ ਚਾਹੇ ਪਿੰਡ ਦਾ ਸਰਪੰਚ ਹੈ, ਹਰ ਇੱਕ ਦੀ ਆਲੋਚਨਾ ਹੁੰਦੀ ਹੈ। ਪਰ ਜੋ ਤੁਸੀਂ ਕਰ ਰਹੇ ਹੋ, ਕਦੇ ਬਾਈ ਭਾਨੇ ਸਿੱਧੂ ਤੇ ਪਰਚਾ, ਕਦੇ ਪਰਮਿੰਦਰ ਝੋਟੇ ਤੇ ਪਰਚਾ, ਕਦੇ ਸੁਖਪਾਲ ਸਿੰਘ ਖਹਿਰਾ ਜੀ ਤੇ ਪਰਚਾ, ਕਦੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੇ ਪਰਚਾ, ਇਹ ਸਭ ਦੇ ਨਾਲ ਲੋਕ ਤੁਹਾਡੇ ਨਾਲ ਜੁੜਦੇ ਤਾਂ ਹੈ ਨਹੀਂ, ਲੋਕ ਤੁਹਾਡੇ ਨਾਲ ਟੁੱਟਦੇ ਆ। ਸੋ ਸਾਨੂੰ ਉਹ ਕੰਮ ਕਰਨੇ ਚਾਹੀਦੇ ਜਿਸ ਨਾਲ ਲੋਕ ਸਾਡੇ ਨਾਲ ਜੁੜਨ, ਕਿਉਂਕਿ ਪ੍ਰਾਪਤੀ ਲੋਕ ਜੋੜਨ ਦੇ ਵਿੱਚ ਹੈ, ਨਾ ਕਿ ਲੋਕ ਤੋੜਨ ਦੇ ਵਿੱਚ। ਜਿਹੜੇ ਤੁਹਾਡੇ ਵਿਰੋਧੀ ਆ ਉਹ ਤਾਂ ਵਿਰੋਧੀ ਰਹਿਣੇ ਹੀ ਆ, ਪਰ ਇਹ ਸਭ ਦੇ ਨਾਲ ਜੋ ਕੁਝ ਚੱਲ ਰਿਹਾ ਇਸ ਨਾਲ ਜਿਹੜੇ ਤੁਹਾਡੇ ਹਮਦਰਦ ਨੇ, ਜਿਹੜੇ ਤੁਹਾਡੇ ਸਮਰਥਕ ਨੇ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹ ਸਭ ਹੀ ਦੁਖੀ ਨੇ। ਵੈਸੇ ਵੀ ਤੁਹਾਡਾ ਤੇ ਬਾਈ ਭਾਨੇ ਸਿੱਧੂ ਦਾ ਕੋਈ ਮੁਕਾਬਲਾ ਤਾਂ ਹੈ ਨਹੀਂਗਾ। ਤੁਸੀਂ ਪੰਜਾਬ ਦੇ ਇੱਕ ਉੱਚੇ ਅਹੁਦੇ ਤੇ ਬਿਰਾਜਮਾਨ ਹੋ ਤੇ ਦੂਜੇ ਪਾਸੇ ਬਾਈ ਭਾਨਾ ਇੱਕ ਆਮ ਜਿਹਾ ਬੰਦਾ, ਨਾ ਉਹ ਐਮਐਲਏ ਹੈ, ਨਾ ਉਹ ਸਰਪੰਚ ਹੈ ਤੇ ਨਾ ਉਹ ਮੈਂਬਰ ਹੈ, ਇੱਕ ਆਮ ਵਿਅਕਤੀ। ਸੋ ਜੋ ਕੁਝ ਚੱਲ ਰਿਹਾ ਇਹ ਸਭ ਨੂੰ ਸਮੇਟੋ, ਵੱਡਾ ਜਿਗਰਾ ਕਰੋ, ਆਲੋਚਨਾ ਸਹਿਣੀ ਸਿੱਖੋ। ਤੁਸੀਂ ਦੇਖੋ ਅੱਜ ਬਾਈ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਕਈ ਥਾਵਾਂ ਤੇ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਬੰਦ ਕੀਤੇ ਗਏ, ਉਹਨਾਂ ਦੇ ਪਿੰਡ ਇੱਕ ਵੱਡਾ ਇਕੱਠ ਸੱਦਿਆ ਗਿਆ। ਇਸ ਤੋਂ ਅੱਗੇ ਵੀ ਹੋਰ ਪ੍ਰੋਗਰਾਮ ਉਲੀਕੇ ਜਾਣਗੇ। ਇਸ ਤਰ੍ਹਾਂ ਸਭ ਕੁਝ ਮੁੱਕਣਾ ਤਾਂ ਹੈ ਨਹੀਂਗਾ। ਸੋ ਆਲੋਚਨਾ ਸਹਿਣੀ ਸਿੱਖੋ ਔਰ ਅਸੀਂ ਵੀ, ਆਪਾਂ ਵੀ ਆਲੋਚਨਾ ਕਰਦੇ ਰਹੇ ਹਾਂ ਵਿਰੋਧੀਆਂ ਦੀ। ਸਤਿ ਸ਼੍ਰੀ ਅਕਾਲ ਮੁੱਖ ਮੰਤਰੀ ਸਾਹਿਬ। ਇਹ ਵੀਡੀਓ ਮੈਂ ਖਾਸ ਕਰਕੇ ਤੁਹਾਡੇ ਲਈ ਬਣਾ ਰਹੀ ਹਾਂ। ਮੈਂ ਕੱਲ ਬਾਈ ਭਾਨੇ ਸਿੱਧੂ ਦੇ ਘਰ ਗਈ ਸੀ ਤੇ ਉੱਥੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਸਨ। ਮੈਂ ਇਸ ਵੀਡੀਓ ਦੇ ਵਿੱਚ ਜੋ ਗੱਲ ਕਹਿਣਾ ਚਾਹੁੰਦੀ ਹਾਂ ਉਹ ਇਹ ਹੈ ਕਿ ਆਪਾਂ ਸਭ ਨੂੰ ਪਤਾ ਹੈ ਕਿ ਬਾਈ ਭਾਨੇ ਸਿੱਧੂ ਦੀ ਜਿਹੜੀ ਪਰਵਰਿਸ਼ ਹੈ ਉਹਨਾਂ ਦੇ ਦਾਦਾ ਦਾਦੀ ਜੀ ਨੇ ਕੀਤੀ ਹੈ। ਔਰ ਅਸੀਂ ਵੈਸੇ ਵੀ ਕਹਿੰਦੇ ਹੁੰਨੇ ਆ ਕਿ ਸਾਡੇ ਇੱਥੇ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਦਾਦੇ ਦਾਦੀਆਂ ਨੂੰ ਆਪਣੇ ਬੱਚਿਆਂ ਦੇ ਨਾਲੋਂ ਪੋਤੇ ਪੋਤਰੀਆਂ ਦਾ ਜ਼ਿਆਦਾ ਮੋਹ ਹੁੰਦਾ ਹੈ ਤੇ ਜਦੋਂ ਮਾਂ ਪਿਓ ਨਾ ਹੋਣ ਤਾਂ ਉਦੋਂ ਦਾਦੇ ਦਾਦੀ ਦੀ ਜ਼ਿੰਮੇਵਾਰੀ ਹੋਰ ਵੀ ਵੱਡੀ ਹੋ ਜਾਂਦੀ ਹੈ। ਆਪਾਂ ਸਾਰਿਆਂ ਨੇ ਬਾਈ ਭਾਨੇ ਸਿੱਧੂ ਦੀ ਦਾਦੀ ਜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਭ ਨੇ ਦੇਖੀ ਹੈ, ਬੜੀ ਵਾਇਰਲ ਹੋ ਰਹੀ ਹੈ ਔਰ ਉਹਨਾਂ ਨੇ ਜੋ ਅਪੀਲ ਕੀਤੀ ਹੈ ਉਹ ਬੜੀ ਭਾਵੁਕ ਅਪੀਲ ਹੈ, ਹਰ ਕਿਸੇ ਨੂੰ ਬੜਾ ਭਾਵੁਕ ਕਰਦੀ ਹੈ। ਸੋ ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ, ਇਸ ਮਸਲੇ ਨੂੰ ਇੱਥੇ ਹੀ ਸਮਾਪਤ ਕਰੋ। ਤੁਸੀਂ ਇੱਕ ਰਿਸਪੈਕਟਡ ਅਹੁਦੇ ਤੇ ਹੋ, ਉਸ ਅਹੁਦੇ ਤੇ ਜਿੱਥੇ ਆਲੋਚਨਾ ਹੋਣੀ ਇੱਕ ਸੁਭਾਵਿਕ ਜਿਹੀ ਗੱਲ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਐਮਐਲਏ ਹੈ ਤੇ ਚਾਹੇ ਪਿੰਡ ਦਾ ਸਰਪੰਚ ਹੈ, ਹਰ ਇੱਕ ਦੀ ਆਲੋਚਨਾ ਹੁੰਦੀ ਹੈ। ਪਰ ਜੋ ਤੁਸੀਂ ਕਰ ਰਹੇ ਹੋ, ਕਦੇ ਬਾਈ ਭਾਨੇ ਸਿੱਧੂ ਤੇ ਪਰਚਾ, ਕਦੇ ਪਰਮਿੰਦਰ ਝੋਟੇ ਤੇ ਪਰਚਾ, ਕਦੇ ਸੁਖਪਾਲ ਸਿੰਘ ਖਹਿਰਾ ਜੀ ਤੇ ਪਰਚਾ, ਕਦੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੇ ਪਰਚਾ, ਇਹ ਸਭ ਦੇ ਨਾਲ ਲੋਕ ਤੁਹਾਡੇ ਨਾਲ ਜੁੜਦੇ ਤਾਂ ਹੈ ਨਹੀਂ, ਲੋਕ ਤੁਹਾਡੇ ਨਾਲ ਟੁੱਟਦੇ ਆ। ਸੋ ਸਾਨੂੰ ਉਹ ਕੰਮ ਕਰਨੇ ਚਾਹੀਦੇ ਜਿਸ ਨਾਲ ਲੋਕ ਸਾਡੇ ਨਾਲ ਜੁੜਨ, ਕਿਉਂਕਿ ਪ੍ਰਾਪਤੀ ਲੋਕ ਜੋੜਨ ਦੇ ਵਿੱਚ ਹੈ, ਨਾ ਕਿ ਲੋਕ ਤੋੜਨ ਦੇ ਵਿੱਚ। ਜਿਹੜੇ ਤੁਹਾਡੇ ਵਿਰੋਧੀ ਆ ਉਹ ਤਾਂ ਵਿਰੋਧੀ ਰਹਿਣੇ ਹੀ ਆ, ਪਰ ਇਹ ਸਭ ਦੇ ਨਾਲ ਜੋ ਕੁਝ ਚੱਲ ਰਿਹਾ ਇਸ ਨਾਲ ਜਿਹੜੇ ਤੁਹਾਡੇ ਹਮਦਰਦ ਨੇ, ਜਿਹੜੇ ਤੁਹਾਡੇ ਸਮਰਥਕ ਨੇ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹ ਸਭ ਵੀ ਦੁਖੀ ਨੇ। ਵੈਸੇ ਵੀ ਤੁਹਾਡਾ ਤੇ ਬਾਈ ਭਾਨੇ ਸਿੱਧੂ ਦਾ ਕੋਈ ਮੁਕਾਬਲਾ ਤਾਂ ਹੈ ਨਹੀਂਗਾ। ਤੁਸੀਂ ਪੰਜਾਬ ਦੇ ਇੱਕ ਉੱਚੇ ਅਹੁਦੇ ਤੇ ਬਿਰਾਜਮਾਨ ਹੋ ਤੇ ਦੂਜੇ ਪਾਸੇ ਬਾਈ ਭਾਨਾ ਇੱਕ ਆਮ ਜਿਹਾ ਬੰਦਾ, ਨਾ ਉਹ ਐਮਐਲਏ ਹੈ, ਨਾ ਉਹ ਸਰਪੰਚ ਹੈ ਤੇ ਨਾ ਉਹ ਮੈਂਬਰ ਹੈ, ਇੱਕ ਆਮ ਵਿਅਕਤੀ ਆ। ਸੋ ਜੋ ਕੁਝ ਚੱਲ ਰਿਹਾ ਇਹ ਸਭ ਨੂੰ ਸਮੇਟੋ, ਵੱਡਾ ਜਿਗਰਾ ਕਰੋ, ਆਲੋਚਨਾ ਸਹਿਣੀ ਸਿੱਖੋ, ਕਿਉਂਕਿ ਆਲੋਚਨਾ ਹੁੰਦੀ ਹੀ ਹੁੰਦੀ ਹੈ। ਤੁਸੀਂ ਦੇਖੋ ਅੱਜ ਬਾਈ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਕਈ ਥਾਵਾਂ ਤੇ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਬੰਦ ਕੀਤੇ ਗਏ। ਕੱਲ ਨੂੰ ਉਹਨਾਂ ਦੇ ਪਿੰਡ ਇੱਕ ਵੱਡਾ ਇਕੱਠ ਸੱਦਿਆ ਗਿਆ। ਇਸ ਤੋਂ ਅੱਗੇ ਵੀ ਹੋਰ ਪ੍ਰੋਗਰਾਮ ਉਲੀਕੇ ਜਾਣਗੇ। ਇਸ ਤਰ੍ਹਾਂ ਸਭ ਕੁਝ ਮੁੱਕਣਾ ਤਾਂ ਹੈ ਨਹੀਂਗਾ। ਸੋ ਆਲੋਚਨਾ ਸਹਿਣੀ ਸਿੱਖੋ ਔਰ ਅਸੀਂ ਵੀ, ਆਪਾਂ ਵੀ ਆਲੋਚਨਾ ਕਰਦੇ ਰਹੇ ਹਾਂ ਵਿਰੋਧੀਆਂ ਦੀ। ਬਹੁਤ ਬਹੁਤ ਧੰਨਵਾਦ।